amritsartoday ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ACP north Shri Varinder Khosa ਦੀ ਅਗਵਾਈ ਵਿੱਚ ਇੱਕ ਵਿਸ਼ੇਸ਼ flagmarch ਕੱਢਿਆ ਗਿਆ, ਜਿਸ ਵਿੱਚ ਉੱਤਰੀ ਸਬ ਡਿਵੀਜ਼ਨ ਦੇ ਸਾਰੇ ਥਾਣਿਆਂ ਦੀਆਂ ਟੀਮਾਂ ਅਤੇ ਸੀਆਰਪੀਐਫ ਦੀ ਟੀਮਾਂ ਨੇ ਹਿੱਸਾ ਲਿਆ, ਜਿਸ ਦਾ ਮਕਸਦ ਸ਼ਹਿਰ ਵਿੱਚ ਅਮਨ ਕਾਨੂੰਨ ਦੀ ਮਜ਼ਬੂਤੀ, ਸਮਾਜ ਵਿਰੋਧੀ ਅਨਸਰਾਂ 'ਤੇ ਸ਼ਿਕੰਜਾ ਕੱਸਣਾ ਅਤੇ ਸ਼ਹਿਰ ਵਾਸੀਆਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਪੈਦਾ ਕਰਨਾ ਸੀ। ਇਹ flagmarch ਨਾਵਲਟੀ ਚੌਂਕ ਤੋਂ ਸ਼ੁਰੂ ਹੋ ਕੇ ਆਨੰਦ ਐਵਨਿਊ ਵਿਖੇ ਸਮਾਪਤ ਹੋਇਆ। ਇਸ flagmarch ਦੀ ਕਵਰੇਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ। amritsartoday ਦੀ ਇੱਕ ਖਾਸ ਰਿਪੋਰਟ।
ਅੱਜ ਜਿਵੇਂ ਤੁਹਾਨੂੰ ਪਤਾ ਹੀ ਆ, ਲੋਕ ਸਭਾ ਦੀਆਂ ਚੋਣਾਂ ਜੋ 2024 ਦੀਆਂ ਆਉਣ ਵਾਲੇ 2-3 ਮਹੀਨਿਆਂ ਦੇ ਵਿੱਚ ਹੋ ਰਹੀਆਂ ਨੇ, ਜਿਸ ਦੇ ਮੱਦੇਨਜ਼ਰ ਅੱਜ ਸਬ ਡਿਵੀਜ਼ਨ ਨਾਰਥ ਦੇ ਪੁਲਿਸ ਸਟੇਸ਼ਨ ਸਿਵਲ ਲਾਈਨ ਵਿਖੇ ਇੱਕ flagmarch ਕੱਢਿਆ ਜਾ ਰਿਹਾ ਵਾ, ਜਿਸ ਵਿੱਚ ਸਾਡੇ ਨਾਲ ਇੰਸਪੈਕਟਰ ਸਤੀਸ਼ ਕੁਮਾਰ ਸੀਆਰਪੀਐਫ ਤੋਂ, ਜਿਨ੍ਹਾਂ ਦੇ ਨਾਲ ਇਹਨਾਂ ਦੀਆਂ 16 ਪੈਰਾਮਿਲਟਰੀ ਫੋਰਸਿਸ ਦੇ ਜਵਾਨ, ਇਸ ਤੋਂ ਇਲਾਵਾ ਸਾਡੇ ਚਾਰੇ ਥਾਣੇ ਨਾਰਥ ਸਬ ਡਿਵੀਜ਼ਨ ਦੇ, ਉਹਨਾਂ ਦੀਆਂ ਵੱਖਰੀਆਂ ਵੱਖਰੀਆਂ ਫੋਰਸਿਸ। ਅੱਜ ਅਸੀਂ ਸਿਵਲ ਲਾਈਨ ਏਰੀਆ ਦੇ ਵਿੱਚ ਨੋਵਲਟੀ ਚੌਂਕ ਤੋਂ ਸ਼ੁਰੂ ਕਰਕੇ ਇੱਕ flagmarch ਕੱਢ ਰਹੇ ਹਾਂ, ਤਾਂ ਕਿ ਲੋਕਾਂ ਦੇ ਵਿੱਚ ਇੱਕ ਤਰੀਕੇ ਨਾਲ ਕੌਨਫੀਡੈਂਸ ਭਰ ਸਕੀਏ ਕਿ ਉਹ ਬਿਲਕੁਲ ਫ੍ਰੀਲੀ, ਬਿਲਕੁਲ ਸ਼ਾਂਤੀਪੂਰਵਕ ਆਪਣੀ ਵੋਟ, ਆਪਣਾ ਰਾਈਟ ਜੋ ਇਹਨਾਂ ਦਾ ਹੈ ਉਸ ਦਾ ਪ੍ਰਯੋਗ ਕਰ ਸਕਦੇ ਆ। ਤੇ ਜੋ ਕ੍ਰਿਮੀਨਲ ਐਲੀਮੈਂਟਸ ਆ, ਮਾੜੇ ਐਲੀਮੈਂਟਸ ਆ, ਉਹਨਾਂ ਨੂੰ ਇੱਕ ਤਰੀਕੇ ਨਾਲ ਇਹ ਵਾਰਨਿੰਗ ਆ ਕਿ ਉਹ ਆਪਣੀ ਜੋ ਉਹਨਾਂ ਦੇ ਕ੍ਰਿਮੀਨਲ ਐਕਟਸ ਨੇ ਉਹਨਾਂ ਤੋਂ ਬਾਜ਼ ਆਉਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਸਰ, ਕਾਫੀ ਲੇਟ ਹੈ ਇੱਥੇ ਇਲੈਕਸ਼ਨ ਪੰਜਾਬ 'ਚ, ਕੀ ਲੱਗਦਾ ਨਹੀਂ ਹੈ ਕਿ ਕਾਫੀ ਲੰਮੀ ਡਿਊਟੀ ਰਹੇਗੀ ਔਰ ਕਿਸ ਤਰ੍ਹਾਂ ਦੇ ਸਰ ਡਿਊਟੀ ਦੇ ਵਿੱਚ ਜਿਹੜੇ ਆ ਤੁਹਾਡੇ ਜਿੰਨੇ ਵੀ ਮੁਲਾਜ਼ਮ ਨੇ ਉਹ ਤੈਨਾਤ ਰਹਿਣਗੇ ਜੀ?
ਜਿਵੇਂ ਕਿ 16 ਫਰਵਰੀ ਤੋਂ model code of conduct action ਦੇ ਵਿੱਚ ਆ ਗਿਆ ਸੀਗਾ, ਸੋ ਜਦੋਂ ਤੱਕ ਇਲੈਕਸ਼ਨਸ ਦਾ ਰਿਜ਼ਲਟ ਅਨਾਉਂਸ ਨਹੀਂ ਹੁੰਦਾ, ਸੋ ਚਾਹੇ ਇਲੈਕਸ਼ਨਸ ਪਹਿਲਾਂ ਹੋਣ ਚਾਹੇ ਬਾਅਦ ਚ ਹੋਣ, ਸੋ ਪੂਰੇ ਕੋਡ ਆਫ ਕੰਡਕਟ ਦੇ ਦੌਰਾਨ ਹੀ ਫੋਰਸਿਸ ਵੀ ਤੈਨਾਤ ਰਹਿੰਦੀਆਂ ਤੇ ਅਸੀਂ ਵੀ ਪੂਰੇ ਚੌਕਸ ਰਹਿੰਦੇ ਹਾਂ, ਤਾਂ ਕਿ ਕਿਸੇ ਵੀ ਤਰੀਕੇ ਨਾਲ ਵੋਟਾਂ ਦੇ ਵਿੱਚ ਕੋਈ ਅੜਚਨ ਨਾ ਪਵੇ ਤੇ ਇਹ ਜੋ ਡੈਮੋਕ੍ਰੇਸੀ ਦਾ ਇੱਕ ਬਹੁਤ ਵੱਡਾ ਪ੍ਰੋਸੈਸ ਆ ਉਹ ਸ਼ਾਂਤੀਪੂਰਵਕ ਨੇਪਰੇ ਚੜ੍ਹ ਸਕੇ।
ਸਰ, ਜਿਸ ਤਰ੍ਹਾਂ ਕਈ ਲੋਕ ਲਿਕਰ ਅਮਾਉਂਟ ਲੈ ਕੇ ਚੱਲਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਾਫੀ ਲਿਕਰ ਅਮਾਉਂਟ ਜਿਹੜੀ ਫੜੀ ਵੀ ਜਾ ਰਹੀ ਹੈ ਪੰਜਾਬ ਦੇ ਵਿੱਚ ਤਾਂ।
ਅਗਰ ਤੁਸੀਂ ਜੀ ਬਿਨਾਂ ਲਾਇਸੈਂਸ ਤੇ ਲਿਕਰ ਨੂੰ ਕੈਰੀ ਕਰਦੇ ਹੋ ਤਾਂ ਇਹ ਬਿਲਕੁਲ ਇਲੀਗਲ ਆ, ਤੁਹਾਡੇ ਖਿਲਾਫ ਐਕਸਾਈਜ਼ ਐਕਟ ਦੇ ਤਹਿਤ ਕਾਰਵਾਈ ਹੋ ਸਕਦੀ ਹੈ। ਅਗਰ ਤੁਸੀਂ ਕਿਸੇ ਤਰੀਕੇ ਦਾ ਕੋਈ ਐਨਡੀਪੀਐਸ ਦੇ ਤਹਿਤ ਜੋ ਪਾਬੰਦੀਸ਼ੁਦਾ ਜਿਵੇਂ ਹੈਰੋਇਨ ਹੋ ਗਿਆ, ਕੋਕੇਨ ਹੋ ਗਿਆ ਜਾਂ ਫਾਰਮਾਸਿਊਟੀਕਲ ਦੇ ਡਰੱਗਸ ਹੋ ਗਏ, ਅਗਰ ਤੁਸੀਂ ਇਹਨਾਂ ਨੂੰ ਕੈਰੀ ਕਰਦੇ ਹੋ ਤੁਹਾਡੇ ਖਿਲਾਫ ਕਾਰਵਾਈ ਹੋ ਸਕਦੀ ਹੈ। ਜਾਂ ਫਿਰ ਤੁਸੀਂ 50,000 ਤੋਂ ਉੱਪਰ ਕੈਸ਼, ਅਨਅਕਾਊਂਟਡ ਕੈਸ਼ ਲੈ ਕੇ ਘੁੰਮ ਰਹੇ ਹੋ ਤਾਂ ਤੁਹਾਡੇ ਖਿਲਾਫ ਕਾਰਵਾਈ ਕੀਤੀ ਜਾ ਸਕਦੀ ਹੈ। ਇਸ ਕਰਕੇ ਚੋਣਾਂ ਦੇ ਦੌਰਾਨ ਜਦੋਂ ਵੀ ਤੁਸੀਂ ਇਹੋ ਜਿਹੀ ਚੀਜ਼ ਕੋਈ ਕੈਰੀ ਕਰਦੇ ਹੋ ਤਾਂ ਜਾਬਤੇ ਦੇ ਤਹਿਤ ਜੋ ਪਾਬੰਦੀਸ਼ੁਦਾ ਚੀਜ਼ਾਂ ਨੇ, ਉਹਨਾਂ ਨੂੰ ਕੈਰੀ ਨਾ ਕਰੋ, ਅਦਰਵਾਈਜ਼ ਤੁਹਾਡੇ ਲਈ ਇਹ ਸਮੱਸਿਆ ਦਾ ਵਿਸ਼ਾ ਬਣ ਸਕਦਾ ਜੀ।
ਸਰ, ਵੈਪਨਸ ਜਿਨ੍ਹਾਂ ਕੋਲ ਨੇ, ਉਹ ਕਈ ਲੋਕ ਜਮ੍ਹਾਂ ਨਹੀਂ ਕਰਵਾ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਔਰ ਜਿਨ੍ਹਾਂ ਕੋਲ ਮਿਲ ਰਹੇ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ ਜੀ?
ਬਿਲਕੁਲ ਜੀ, ਸਾਰੇ ਲੋਕਾਂ ਨੂੰ ਇਹ ਅਪੀਲ ਹੈ, ਇਲੀਗਲ ਵੈਪਨ ਦਾ ਚਲੋ ਆਰਮਜ਼ ਐਕਟ ਦੇ ਤਹਿਤ ਬਿਲਕੁਲ ਇਸ ਚੀਜ਼ ਦੀ ਮਨਾਹੀ ਹੈ। ਜਿਨ੍ਹਾਂ ਕੋਲ ਵੀ ਲਾਇਸੈਂਸੀ ਹਥਿਆਰ ਨੇ, ਉਹ 5 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਉਹਨਾਂ ਹਥਿਆਰਾਂ ਨੂੰ ਜਮ੍ਹਾਂ ਕਰਾਉਣ ਲਈ ਪਾਬੰਦ ਨੇ। ਡੀਸੀ ਸਾਹਿਬ ਦੇ ਵੀ ਇਸ ਦੇ ਵਿੱਚ ਪ੍ਰੈਸ ਕਾਨਫਰੰਸ ਹੋਈ ਹੈ, ਸੀਪੀ ਸਾਹਿਬ ਦੀ ਹੋਈ ਹੈ, ਉਹਨਾਂ ਵੱਲੋਂ ਹੁਕਮ ਬਿਲਕੁਲ ਕਲੀਅਰ ਨੇ। ਸੋ ਅਗਰ ਇਸ ਤਰੀਕੇ ਦੀ ਕੋਈ ਵਾਇਓਲੇਸ਼ਨ ਪਾਈ ਜਾਂਦੀ ਹੈ ਤਾਂ ਬਣਦੇ ਕਾਨੂੰਨ ਦੇ ਤਹਿਤ ਉਹਨਾਂ ਦੇ ਖਿਲਾਫ ਹੀ ਕਾਰਵਾਈ ਹੋ ਸਕਦੀ
ਸਰ, ਇਹ ਰੋਡ ਮੈਪ ਕੀ ਰਹੇਗਾ flagmarch?
ਹੈ। ਇਹ ਅਸੀਂ ਇੱਥੋਂ ਜੀ ਨੋਵਲਟੀ ਚੌਂਕ ਤੋਂ ਸ਼ੁਰੂ ਕਰਕੇ ਕ੍ਰਿਸਟਲ ਸੈਸ਼ਨ ਚੌਂਕ ਜਾਵਾਂਗੇ ਜੀ। ਸੈਸ਼ਨ ਚੌਂਕ ਤੋਂ ਅੱਗੇ ਪੁਰਾਣੀ ਚੁੰਗੀ, ਪੁਰਾਣੀ ਚੁੰਗੀ ਤੋਂ ਆਨੰਦ ਐਵਨਿਊ ਤੱਕ ਇਹ ਰੋਡ ਮਾਰਚ ਕੱਢਿਆ ਜਾਊਗਾ ਜੀ।
ਅੰਮ੍ਰਿਤਸਰ ਦੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ, ਉਹਨਾਂ ਦੀ ਮਦਦ ਲਿੱਤੀ ਜਾਵੇਗੀ?
ਬਿਲਕੁਲ ਜੀ, ਜੋ ਕਾਰਪੋਰੇਸ਼ਨ ਦਾ ਜੋ ਪ੍ਰੋਜੈਕਟ ਹੈ ਜੀ, ICCC project ਦੇ ਤਹਿਤ ਹਰ ਚੌਂਕ ਤੇ, ਹਰ ਚੌਰਾਹੇ ਤੇ ਕੈਮਰਾਜ਼ ਲੱਗੇ ਹੋਏ ਨੇ। ਉਹਨਾਂ ਕੈਮਰਿਆਂ ਦਾ ਵੀ ਇਸਤੇਮਾਲ ਕੀਤਾ ਜਾਂਦਾ ਹੈ। ਬਾਕੀ 24 ਘੰਟੇ ਟੀਮ ਵੀ ਚੌਕਸੀ ਦੇ ਨਾਲ ਕਾਰਪੋਰੇਸ਼ਨ ਦਫ਼ਤਰ ਵਿੱਚ ਤੈਨਾਤ ਹੈ, ਜੋ ਹਰ ਸਮੇਂ ਪੂਰੇ ਸ਼ਹਿਰ ਦੇ ਵਿੱਚ ਨਿਗਾਹ ਰੱਖਦੇ ਹਨ। ਅਗਰ ਉਹਨਾਂ ਨੂੰ ਕੋਈ ਵੀ ਇਹੋ ਜਿਹੀ ਕੋਈ ਇਲੀਗਲ ਐਕਟੀਵਿਟੀ ਨਜ਼ਰ ਆਉਂਦੀ ਆ ਜਾਂ ਕੋਈ ਸਸਪੀਸ਼ੀਅਸ ਆਬਜੈਕਟ ਨਜ਼ਰ ਆਉਂਦਾ ਵਾ, ਤਾਂ ਤੁਰੰਤ ਉਹ ਕੰਸਰਨਡ ਐਸਐਚਓ, ਏਸੀਪੀ ਦੇ ਧਿਆਨ 'ਚ ਲੈ ਕੇ ਆਉਂਦੇ ਨੇ ਤੇ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਹੈ।
ਸਰ, ਕਈ
ਹੈ ਨਹੀਂ ਬਿਲਕੁਲ ਸਰ, ਬਹੁਤ ਜ਼ਿਆਦਾ। ਹੈਲੋ।